ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਦੋ ਦਿਨ ਪਹਿਲੇ ਇੱਕ ਵੀਡੀਓ ਪਾਈ ਸੀ ਕਿ ਇੱਥੋਂ ਜੋ ਇੱਕ ਮੂਰਤੀਕਾਰ ਨੇ ਗੁਰੂ ਨਾਨਕ ਸਾਹਿਬ ਦੀ ਮੂਰਤੀ ਬਣਾਈ ਸੀ, ਉਹ ਮੂਰਤੀ ਨੌਜਵਾਨ ਸਾਰੇ ਚੱਕ ਕੇ ਗੁਰਦੁਆਰਾ ਸਾਹਿਬ ਲੈ ਆਏ ਸਨ, ਪਰ ਅੱਜ ਪਤਾ ਲੱਗਾ ਕਿ ਕੱਲ ਉਹ ਮੂਰਤੀ ਦੂਜੇ ਦਿਨ ਵਾਪਸ ਲੈ ਗਏ। ਤੇ ਪ੍ਰਧਾਨ ਸਾਹਿਬ ਸਾਡੇ ਨਾਲ ਖੜੇ ਨੇ ਹਰਪਾਲ ਸਿੰਘ ਜੀ, ਅਸੀਂ ਇਹੀ ਜਾਣਨਾ ਚਾਹਾਂਗੇ ਕਿ ਮੂਰਤੀ ਵਾਪਸ ਕਿਉਂ ਲੈ ਗਏ ਔਰ ਕਿਉਂ ਵਾਪਸ ਦਿੱਤੀ ਗਈ। ਪ੍ਰਧਾਨ ਸਾਹਿਬ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਧਾਨ ਸਾਹਿਬ, ਮੂਰਤੀ ਕਿਉਂ ਦਿੱਤੀ ਆਪ ਜੀ ਨੇ ਵਾਪਸ?
ਮੂਰਤੀ ਜੀ ਉਹਨਾਂ ਨੇ ਇੱਕ ਤੇ ਆਪਣੀ ਮਾਫੀ ਸਵੀਕਾਰ ਕਰ ਲਈ ਕਿ ਸਾਡੇ ਕੋਲ ਗਲਤੀ ਹੋ ਗਈ ਹੈ, ਸਾਨੂੰ ਪਤਾ ਨਹੀਂ ਸੀ ਕਿ ਸਿੱਖ ਦੇ ਸਿੱਖਾਂ ਦੇ ਤ- ਗੁਰੂਆਂ ਦੀ ਮੂਰਤੀ ਬਣਾਉਣੀ ਚਾਹੀਦੀ ਹੈ ਜਾਂ ਨਹੀਂ, ਇਸ ਕਰਕੇ ਸਾਡੀ ਗਲਤੀ ਬਣ ਗਈ ਹੈ।
ਅੱਛਾ ਜੀ।
ਲੇਕਿਨ ਕਿਸੇ ਨੇ ਆਰਡਰ ਦਿੱਤਾ ਸੀ, ਲੇਕਿਨ ਉਹ ਲੈਣ ਵੀ ਨਹੀਂ ਆਇਆ ਔਰ ਸਾਡੇ ਕੋਲ ਕਾਫੀ ਟਾਈਮ ਤੋਂ ਪਈ ਹੈ। ਉਹਨਾਂ ਨੇ ਮਾਫੀ ਮੰਗੀ ਹੈ ਕਿ ਅਸੀਂ ਇਹਦੀ ਸ਼ੇਪ ਚੇਂਜ ਕਰ ਦਿਆਂਗੇ ਉਹਨੂੰ।
ਤੇ ਸ਼ੇਪ ਚੇਂਜ ਕਿਵੇਂ ਕਰ ਦੇਣਗੇ ਮਤਲਬ?
ਹਾਂ, ਉਹ ਪ- ਰਵਿਦਾਸ ਜੀ ਦੀ ਫੋਟੋ ਬਣਾ ਦਿੱਤੀ ਉਹਨਾਂ ਨੇ, ਉਹਨੂੰ ਚੇਂਜ ਕਰਕੇ ਭਗਤ ਰਵਿਦਾਸ ਦੀ।
ਨਹੀਂ, ਉਹ ਜੋ ਮੂਰਤੀ ਲੈ ਗਏ ਉਹਨੂੰ ਸਾਨੂੰ ਕੀ ਪਤਾ ਬਣਾਈ ਕਿ ਨਹੀਂ ਬਣਾਈ।
ਨਹੀਂ, ਸਾਡੇ ਸਾਹਮਣੇ ਇੱਥੇ ਬਣਾਈ ਉਹਨਾਂ ਨੇ।
ਇੱਥੇ ਗੁਰਦੁਆਰਾ ਸਾਹਿਬ ਹੀ।
ਹਾਂ, ਇੱਥੇ ਹੀ ਉਹਨਾਂ ਨੇ ਸ਼ੇਪ ਚੇਂਜ ਕਰ ਦਿੱਤੀ ਤੇ ਉਹਨਾਂ ਨੇ
ਸਾਧ ਸੰਗਤ ਜੀ, ਪ੍ਰਧਾਨ ਸਾਹਿਬ ਦਾ ਕਹਿਣਾ ਕਿ ਉਹਨਾਂ ਨੇ ਮੂਰਤੀ ਦੀ ਜੋ ਸ਼ੇਪ ਚੇਂਜ ਕੀਤੀ, ਜੋ ਰਵਿਦਾਸ ਮਹਾਰਾਜ ਜੀ ਦੀ ਜਾਂ ਰਵਿਦਾਸ ਗੁਰੂ ਜੀ ਦੀ ਜੋ ਮੂਰਤੀ ਬਣਾਈ, ਉਹ ਗੁਰਦੁਆਰਾ ਸਾਹਿਬ ਹੀ ਬਣਾਈ, ਸ਼ੇਪ ਚੇਂਜ ਕਰਕੇ ਲੈ ਗਏ।
ਹਾਂ
ਤੇ, ਤੇ ਉਹਨਾਂ ਨੂੰ ਆਪ ਜੀ ਨੇ ਕਿਹਾ ਕਿ ਦੁਬਾਰਾ ਉਸ ਤੋਂ ਬਾਅਦ ਮੂਰਤੀ ਨਹੀਂ ਬਣਾਓਗੇ?
ਹਾਂ, ਉਹਨਾਂ ਨੇ ਮਾਫੀ ਮੰਗੀ ਕਿ ਅੱਗੇ ਵਾਸਤੇ ਅਸੀਂ ਕੋਈ ਇਸ ਤਰ੍ਹਾਂ ਦੀ ਕੋਈ ਹਰਕਤ ਨਹੀਂ ਕਰਾਂਗੇ, ਕਿਸੇ ਗੁਰੂ ਦੀ ਫੋਟੋ ਨਹੀਂ ਬਣਾਵਾਂਗੇ, ਮੂਰਤੀ ਨਹੀਂ ਬਣਾਵਾਂਗੇ।
ਤੇ ਮਾਫੀ ਕੋਈ ਰਿਕਾਰਡਿੰਗ ਕੀਤੀ ਆਪ ਜੀ ਨੇ?
ਹਾਂ ਜੀ, ਹਾਂਜੀ ਹਾਂਜੀ।
ਰਿਕਾਰਡਿੰਗ ਕੀਤੀ ਮਾਫੀ ਦੀ? ਤੇ ਸਾਧ ਸੰਗਤ ਜੀ, ਆਪ ਜੀ ਉਹ ਮਾਫੀ ਦੀ ਰਿਕਾਰਡਿੰਗ ਵੇਖੋ।
ये जो मूर्ति है, सिख धर्म हमारे गुरु जी गुरु नानक देव जी की मूर्ति थी ये, अब हमने इसको चेंज कर दिया है। हमने गलती पूर्वक बनाई थी, हमें किसी ने ऑर्डर दिया था, उसने नहीं ली, शायद उसने विवाद करवाने के लिए ये मूर्ति बनवाई थी। अब हमने इसको चेंज कर दिया है। हम अपनी गलती स्वीकार करते हैं और हम इसको चेंज करते हैं।
ਤੇ ਆਪ ਜੀ ਨੇ ਰਿਕਾਰਡਿੰਗ ਵੇਖੀ ਤੇ ਸਾਧ ਸੰਗਤ ਜੀ, ਉਹਨਾਂ ਮਾਫੀ ਮੰਗ ਲਿੱਤੀ ਹੈ। ਅਸੀਂ ਭਾਰਤ ਬਾਕੀ ਜੋ ਮੂਰਤੀਕਾਰ ਨੇ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਆਪ ਜੀ ਵੀ ਕਿਰਪਾ ਕਰਕੇ ਇਹ ਮੂਰਤੀਆਂ ਨਾ ਬਣਾਇਆ ਕਰੋ। ਔਰ ਬਾਕੀ ਨੌਜਵਾਨ ਜਥੇਬੰਦੀਆਂ ਨੂੰ ਕਹਾਂਗਾ ਕਿ ਜੋ ਬਾਕੀ ਦੇ ਮੂਰਤੀਕਾਰ ਨੇ ਇਹਨਾਂ ਨੂੰ ਜਾ ਕੇ ਵੀ ਅਸੀਂ ਪਰਸਨਲੀ ਇੱਕ ਇੱਕ ਨੂੰ ਬੇਨਤੀ ਕਰੀਏ ਕਿ ਕਿਰਪਾ ਕਰਕੇ ਆਪ ਜੀ ਇਹ ਮੂਰਤੀਆਂ ਗੁਰੂ ਸਾਹਿਬ ਦੀਆਂ ਨਾ ਬਣਾਇਆ ਕਰੋ। ਸਿੱਖ ਜਗਤ ਇਹਨਾਂ ਨੂੰ ਨਹੀਂ ਮੰਨਦਾ, ਸਿੱਖ ਜਗਤ ਵਿੱਚ ਇਹਨਾਂ ਦੀ ਪ੍ਰਵਾਨਗੀ ਨਹੀਂ ਹੈ। ਔਰ ਅਸੀਂ ਇਹਨੂੰ ਪਰਚੇ ਛਪਵਾਉਣੇ ਪੈਣ, ਪੰਪਲੇਟ ਉਹ ਵੀ ਛਪਵਾ ਕੇ ਵੰਡਣੇ ਪੈਣ ਤੇ ਅਸੀਂ ਉਹ ਵੀ ਕਰਾਂਗੇ। ਤੇ ਸਾਡੇ ਤੋਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।